चरणजीत सिंह मेरा नाम है सारे साझे भी था सारी दुनिया को बताया लॉस तो पूरा नहीं हो की श्रद्धालु या उन्हें दर्शन करने कब मुलाकात हुई थी आप लोगों की हाँ। उसके बाद तो अंतिम संस्कार अब बता रहे हैं अब और के होनी है। कल के लिए बता रहे तो बहुत दुख की घड़ी की हमारे परिवार का क्या हमारे इंडिया की वो बहुत ਸਭ ਤੋਂ ਵੱਡਾ ਲਾਸ ਹੈ ਬਹੁਤ ਬੜਾ ਲਾਸ ਹੈ ਸ਼ਰਦਾਰ ਜੀ ਫੁੱਲ ਪੇਨ ਕਰ ਲਈ ਆਇਆ ਸੀ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਚ ਸਦੀਵੀ ਨਿਵਾਸ ਬਖਸ਼ੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਹੋਏ ਔਰ ਉਸ ਤੋਂ ਵੀ ਵੱਡੇ ਗਰਭ ਦੀ ਗੱਲ ਹੈ ਕਿ ਇੱਕ ਜਮਾਨਦਾਰ ਆਦਮੀ ਹੋਏ ਇੱਕ ਉਹ ਵਿਅਕਤੀ ਜਿਨੇ ਜਿਹੜਾ ਮਾਡਰਨ ਭਾਰਤ ਦੀ ਇਕਨੋਮਿਕ ਡਿਵੈਲਪਮੈਂਟ ਦੀ ਨੀਂਵ ਰੱਖੀ ਔਰ ਦੇ ਸਦੀਆਂ ਤੱਕ ਭਾਰਤ ਵੀ ਉਹਨਾਂ ਨੂੰ ਯਾਦ ਕਰੇਗਾ ਔਰ ਦੇਸ਼ ਵਿੱਚ ਜਿਹੜੀ ਹੈ ਸਾਡੀ ਸਿੱਖ ਕੌਮ ਹੈ ਉਹ ਵੀ ਉਹਨਾਂ ਤੇ ਮਾਣ ਮਹਿਸੂਸ ਕਰਦੀ ਹੈ ਯਾਦਗਾਰ ਜੀਵਨ ਦਾ ਖੂਬ ਯੋਗਦਾਨ ਵਣੇ ਦਿਆ ਔਰ ਉਹ ਸਦਾ ਦੇਸ਼ ਲਈ ਰਾਖੀ ਜਾਣਗੇ ਇੱਕ ਸੱਚੇ ਭਾਰਤੀ ਬੇਟੇ ਕਿ। ਕੋਈ ਯਾਦਗਾਰ ਪਲ ਆਪਣੇ ਜੋ ਉਹਨਾਂ ਦੇ ਸਾਥ ਬਿਤਾਏ ਉਹ ਸਮੇਂ نکਾਲਾ ਜਦੋਂ ਮੰਤਰੀ ਮੰਤਰੀ ਕੋਈ ਸਦਾ ਉਹਨਾਂ ਨੇ ਹਮ ਲੋਕੋ ਨੂੰ ਅੱਗੇ ਬਣਨੇ ਸਰਨਜੀਤ ਸਿੰਘ ਮੇਰਾ ਨਾਮ ਹੈ ਅਸੀਂ ਸਾਡੇ ਪਾਇਲਟ ਜੀ ਸੀ ਸਾਰੀ ਦੁਨੀਆ ਨੂੰ ਦੱਸਿਆ ਲਾਸਟ ਪੂਰਾ ਨਹੀਂ ਹੋ ਸਕਦਾ ਅਸੀਂ ਲੋਕ दर्शन करने आए कब मुलाकात हुई थी आप लोगों की लास्ट लास्ट हाँ। लास, दो साल पहले मिले थे उसके बाद मिले नहीं तो अंतिम संस्कार अब कल, कल, के, के लिए, लिए बता रहे हैं अब टाइम और डे जगह डिसाइड होनी है कल के लिए बता रहे तो बहुत दुख की घड़ी है क्योंकि हमारे परिवार का क्या हमारी इंडिया की वो बहुत सबके तो लॉस है बहुत बड़ा लॉस थैंक यू श्रद्धा जी फुल पेंट कर लिया सी ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਦੀਵੀ ਨਿਵਾਸ ਵਰਸੇ ਪਰਿਵਾਰ ਨੂੰ ਭਾਲਾ ਮੰਨਣ ਦਾ ਬਲ ਬਖਸ਼ੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਹੋਏ ਔਰ ਉਸ ਤੋਂ ਵੀ ਵੱਡੇ ਗਰਭ ਦੀ ਗੱਲ ਹੈ ਕਿ ਇੱਕ ਜਮਾਨਦਾਰ ਆਦਮੀ ਹੋਏ ਇੱਕ ਉਹ ਵਿਅਕਤੀ ਜਿਨੇ ਜਿਹੜਾ ਮਾਡਰਨ ਭਾਰਤ ਦੀ ਇਕਨੋਮਿਕ ਡਿਵੈਲਪਮੈਂਟ ਦੀ ਨੀਂਵ ਰੱਖੀ ਔਰ ਇਹ ਸਦੀਆਂ ਤੱਕ ਭਾਰਤ ਵੀ ਉਹਨਾਂ ਨੂੰ ਯਾਦ ਕਰੇਗਾ ਔਰ ਦੇਸ਼ ਵੀ ਜਿਹੜੀ ਹੈ ਸਾਡੀ

Last, last साल मिले थे। उसके तो तो अंतिम संस्कार कल कल के के लिए बता आगे। आगे। और के होनी है। कल के लिए टाइम और जगह है है तो है बहुत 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 घड़ी हमारे परिवार का क्या इंडिया की वो सबके लॉस लॉस बड़ा श्रद्धा भे आया पुरख अगे अरमा नरना ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਹੋਏ ਔਰ ਉਸ ਤੋਂ ਵੀ ਵੱਡੇ ਗਰਭ ਦੀ ਗੱਲ ਹੈ ਕਿ ਇੱਕ ਜਮਾਨਦਾਰ ਆਦਮੀ ਹੋਏ ਇੱਕ ਉਹ ਵਿਅਕਤੀ ਜਿਨੇ ਜਿਹੜਾ ਮਾਡਰਨ ਭਾਰਤ ਦੀ ਇਕਨੋਮਿਕ ਡਿਵੈਲਪਮੈਂਟ ਦੀ ਨੀਂਵ ਰੱਖੀ ਔਰ ਇਹ ਸਦੀਆਂ ਤੱਕ ਭਾਰਤ ਵੀ ਉਹਨਾਂ ਨੂੰ ਯਾਦ ਕਰੇਗਾ ਔਰ ਦੇਸ਼ ਵੀ ਜਿਹੜੀ ਹੈ ਸਾਡੀ ਸਿੱਖ ਕੌਮ ਹੈ वो भी उन्होंने यादगार जीवन रहा बहुत योगदान उन्होंने दिया और हमेशा देश में याद किए जाएंगे सच्चे भारतीय कोई यादगार पल आपने जो उनके साथ द्धार द्धार निकाला जो प्रधानमंत्री थे हमेशा उन्होंने हम लोगों को आगे बढ़ा